ਟਾਵਰ ਡਿੱਗ ਪਿਆ। ਆਹ ਤਾਂ ਪੈਪਾਂ ਤਾਂ ਮੁੜੀਆਂ, ਇਹ ਤਾਂ ਨਹੀਂ ਕੱਟੀਆਂ। ਉਹ ਪਰਲੀ ਰੂੜੀ ਨੇ ਗਲਤੀ, ਉਹ ਪੈਪ
ਰੂੜੀ ਨੇ ਗਾਲੀ ਹੈ ਪੈਪ, ਉਹ ਪਰਲੀ ਪੈਪ ਗਲੀ ਵੀ ਆ ਤਾਂ ਨਹੀਂ,
ਰੂੜੀ ਨੇ ਗਾਲੀ ਹੈ ਸਾਰੀ। ਹਾਂ ਹਾਂ, ਆਹ ਪੈਪਾਂ ਸੀ ਤਾਂ ਉਹ ਰੂੜੀ ਨੇ ਗਲਤੀਆਂ।
ਜਦੋਂ ਇੱਕ ਟੁੱਟ ਗਿਆ ਤੇ ਦੂਜੀਆਂ ਵੀ ਗਈਆਂ। ਫਿਰ
ਇੱਕ ਪੈਪ ਟੁੱਟੀ ਹੈ, ਰੂੜੀਆਂ ਲਾਉਣੋਂ ਹਟਦੇ ਨਹੀਂ ਫਿਰ ਬਈ। ਇਹ ਦੋ ਘਰਾਂ ਦੇ ਡਿੱਗਿਆ, ਮਤਲਬ ਇੱਕ ਮੁੰਡੇ ਆਓ ਇੱਕ ਉਹ
ਨੁਕਸਾਨ ਹੋ ਸਕਦਾ ਕਿਸੇ ਦਾ ਜਾਨੀ ਮਾਲੀ ਦਾ। ਹੋਰ ਹੀ ਕਿੱਡਾ ਵੱਡਾ ਆਪਣੀ ਇੱਕ ਛੋਟੀ ਜਿਹੀ ਗਲਤੀ ਹੈ ਵੀ ਆਪਾਂ
ਆਹ ਪੈਪ ਗਲੀ ਆ ਉੱਪਰਲੀ ਰੂੜੀ ਨਾਲ। ਹਾਂ, ਇਹ ਸਾਰਾ ਰੂੜੀਆਂ ਨਾਲ ਡਿੱਗਿਆ ਜੀ। ਇੱਥੇ ਰੂੜੀਆਂ ਲਾਈਆਂ ਪਈਆਂ ਸੀਗੀਆਂ, ਟਾਵਰ ਦੀ ਪੈਪਾਂ ਗਲ ਗਈਆਂ ਉੱਥੋਂ। ਇਹ ਤਰਖਾਣਾ ਟਾਵਰ ਆ ਜੀ, 120 ਫੁੱਟ ਲੰਮਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਹਨੇਰੀ ਆਈ, ਇੱਥੇ ਆ ਰੂੜੀਆਂ ਵਗੈਰਾ ਲੱਗੀਆਂ ਪਈਆਂ ਸੀ, ਇਹਦੇ ਨਾਲ ਥੱਲੋਂ ਗਲ ਗਿਆ ਇਹ। ਕਿਸੇ ਮਹਿਕਮੇ ਦੇਖ ਰੇਖ ਨਹੀਂ ਕੀਤੀ ਤੇ ਆਹ ਟਾਵਰ ਡਿੱਗ ਪਿਆ। ਦੋ ਘਰਾਂ ਦੇ ਟਾਵਰ ਡਿੱਗਿਆ। ਇੱਕ ਦੁਕਾਨ ਸੀ ਕਟਿੰਗ ਵਾਲੀ, ਉੱਥੇ ਚਾਰ ਪੰਜ ਲੜਕੇ ਬੈਠੇ ਸੀ ਤੇ ਉਹਦੇ ਸਿਰ 'ਚ ਸੱਟ ਲੱਗੀ ਲੜਕੇ ਦੇ। 120 ਫੁੱਟ ਲੰਮਾ ਟਾਵਰ ਹੈ ਜੀ।
ਕਿੱਡਾ ਤਕੜਾ ਯਾਰ ਜੁਗਾੜ ਸੀ।
ਇਹ ਸਾਰਾ ਬਈ ਰੂੜੀਆਂ ਕਰਕੇ ਡਿੱਗਿਆ। ਰੂੜੀਆਂ ਥੱਲੇ ਜੜ ਚ ਲਾਤੀਆਂ ਸੀ ਇਹਦੇ ਲੋਕਾਂ ਨੇ। ਆਹ ਘਰ ਦੁਕਾਨ ਡਿੱਗ ਪਈ ਆ ਦੇ
ਪੰਜ ਨੇ ਸੀ ਉਹਦੇ ਵਿੱਚ ਜੀ, ਪੰਜ ਬੰਦੇ ਮੁੰਡੇ ਸੀਗੇ।
ਹੈ। ਇਹ ਡਿੱਗਣਾ ਸੀ ਬਾਈ ਬੜੇ ਮੈੜੇ 'ਚ ਤੇ ਵੇਲ ਵੀ ਲੱਗੀ ਪਈ ਸੀ ਇੱਕ ਰੂੜੀ ਥੱਲੇ ਹਟਦੇ ਨਹੀਂ ਸੀਗੇ ਲੋਕ। ਆਹ ਦੁਕਾਨ ਡਿੱਗ ਪਈ ਆ ਨਾ। ਤਰਖਾਣ ਵਾਲਾ ਸ਼੍ਰੀ ਮੁਕਤਸਰ ਸਾਹਿਬ, 120 ਫੁੱਟ ਲੰਮਾ ਟਾਵਰ ਡਿੱਗਿਆ ਜੀ ਇੱਥੇ ਆ ਹਨੇਰੀ ਦੇ ਕਰਕੇ। ਥੱਲੇ ਰੂੜੀਆਂ ਲੱਗੀਆਂ ਹੋਈਆਂ ਸੀ, ਟਾਵਰ ਦੇ ਗਲਿਆ ਪਿਆ ਸੀ, ਪਰ ਕਿਸੇ ਮਹਿਕਮੇ ਨੇ ਕੋਈ ਦੇਖਿਆ ਨਹੀਂ ਆ ਕੇ। ਇਹ ਡਿੱਗਣਾ ਸੀ ਬਾਈ ਬੜੇ ਮੈੜੇ 'ਚ ਤੇ ਵੇਲ ਵੀ ਲੱਗੀ ਪਈ ਸੀ ਇੱਕ ਰੂੜੀ ਥੱਲੇ ਹਟਦੇ ਨਹੀਂ ਸੀਗੇ ਲੋਕ। ਆਹ ਦੁਕਾਨ ਡਿੱਗ ਪਈ ਹੈ ਨਾ। ਤਰਖਾਣ ਵਾਲਾ ਸ਼੍ਰੀ ਮੁਕਤਸਰ ਸਾਹਿਬ, 120 ਫੁੱਟ ਲੰਮਾ ਟਾਵਰ ਡਿੱਗਿਆ ਜੀ ਇੱਥੇ ਆ ਹਨੇਰੀ ਦੇ ਕਰਕੇ। ਥੱਲੇ ਰੂੜੀਆਂ ਲੱਗੀਆਂ ਹੋਈਆਂ ਸੀ, ਟਾਵਰ ਦੇ ਗਲਿਆ ਪਿਆ ਸੀ, ਪਰ ਕਿਸੇ ਮਹਿਕਮੇ ਨੇ ਕੋਈ ਦੇਖਿਆ ਨਹੀਂ ਆ ਕੇ।
ਟਾਵਰ ਡਿੱਗ ਪਿਆ।
ਆਹ ਤਾਂ ਪੈਪਾਂ ਤਾਂ ਮੁੜੀਆਂ, ਇਹ ਤਾਂ ਨਹੀਂ ਕੱਟੀਆਂ। ਉਹ ਪਰਲੀ ਰੂੜੀ ਨੇ ਗਲਤੀ, ਉਹ ਪੈਪ
ਰੂੜੀ ਨੇ ਗਾਲੀ ਹੈ ਪੈਪ, ਉਹ ਪਰਲੀ ਪੈਪ ਗਲੀ ਵੀ ਆ ਤਾਂ ਨਹੀਂ,
ਰੂੜੀ ਨੇ ਗਾਲੀ ਹੈ ਸਾਰੀ। ਹਾਂ ਹਾਂ, ਆਹ ਪੈਪਾਂ ਸੀ ਤਾਂ ਉਹ ਰੂੜੀ ਨੇ ਗਲਤੀਆਂ।
ਜਦੋਂ ਇੱਕ ਟੁੱਟ ਗਿਆ ਤੇ ਦੂਜੀਆਂ ਵੀ ਗਈਆਂ। ਫਿਰ
ਇੱਕ ਪੈਪ ਟੁੱਟੀ ਹੈ, ਰੂੜੀਆਂ ਲਾਉਣੋਂ ਹਟਦੇ ਨਹੀਂ ਫਿਰ ਬਈ। ਇਹ ਦੋ ਘਰਾਂ ਦੇ ਡਿੱਗਿਆ, ਮਤਲਬ ਇੱਕ ਮੁੰਡੇ ਆਓ ਇੱਕ ਉਹ
ਨੁਕਸਾਨ ਹੋ ਸਕਦਾ ਕਿਸੇ ਦਾ ਜਾਨੀ ਮਾਲੀ ਦਾ। ਹੋਰ ਹੀ ਕਿੱਡਾ ਵੱਡਾ ਆਪਣੀ ਇੱਕ ਛੋਟੀ ਜਿਹੀ ਗਲਤੀ ਹੈ ਵੀ ਆਪਾਂ
ਆਹ ਪੈਪ ਗਲੀ ਆ ਉੱਪਰਲੀ ਰੂੜੀ ਨਾਲ। ਹਾਂ, ਇਹ ਸਾਰਾ ਰੂੜੀਆਂ ਨਾਲ ਡਿੱਗਿਆ ਜੀ। ਇੱਥੇ ਰੂੜੀਆਂ ਲਾਈਆਂ ਪਈਆਂ ਸੀਗੀਆਂ, ਟਾਵਰ ਦੀ ਪਾਈਪਾਂ ਗਲ ਗਈਆਂ ਉੱਥੋਂ। ਇਹ ਤਰਖਾਣਾ ਵਾਲਾ ਟਾਵਰ ਆ ਜੀ, 120 ਫੁੱਟ ਲੰਮਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਹਨੇਰੀ ਆਈ, ਇੱਥੇ ਆ ਰੂੜੀਆਂ ਵਗੈਰਾ ਲੱਗੀਆਂ ਪਈਆਂ ਸੀ, ਇਹਦੇ ਨਾਲ ਥੱਲੋਂ ਗਲ ਗਿਆ ਇਹ। ਕਿਸੇ ਮਹਿਕਮੇ ਦੇਖ ਰੇਖ ਨਹੀਂ ਕੀਤੀ ਤੇ ਆਹ ਟਾਵਰ ਡਿੱਗ ਪਿਆ। ਦੋ ਘਰਾਂ ਦੇ ਟਾਵਰ ਡਿੱਗਿਆ। ਇੱਕ ਦੁਕਾਨ ਸੀ ਕਟਿੰਗ ਵਾਲੀ, ਉੱਥੇ ਚਾਰ ਪੰਜ ਲੜਕੇ ਬੈਠੇ ਸੀ ਤੇ ਉਹਦੇ ਸਿਰ 'ਚ ਸੱਟ ਲੱਗੀ ਲੜਕੇ ਦੇ। 120 ਫੁੱਟ ਲੰਮਾ ਟਾਵਰ ਹੈ ਜੀ।
ਕਿੱਡਾ ਤਗੜਾ ਯਾਰ ਜੁਗਾੜ ਸੀ ਯਾਰ।
ਇਹ ਸਾਰਾ ਬਈ ਰੂੜੀਆਂ ਕਰਕੇ ਡਿੱਗਿਆ। ਰੂੜੀਆਂ ਥੱਲੇ ਜੜ ਚ ਲਾਤੀਆਂ ਸੀ ਇਹਦੇ ਲੋਕਾਂ ਨੇ। ਆਹ ਘਰ ਦੁਕਾਨ ਡਿੱਗ ਪਈ ਆ ਦੇ
ਪੰਜ ਨੇ ਸੀ ਵਿੱਚ ਜੀ।
ਹੈ।
ਪੰਜ ਬੰਦੇ ਮੁੰਡੇ ਸੀਗੇ।
ਇਹ ਡਿੱਗਣਾ ਸੀ ਬਾਈ ਬੜੇ ਮੈਲੇ 'ਚ ਤੇ ਵੇਲ ਵੀ ਲੱਗੀ ਪਈ ਸੀ ਇੱਕ, ਰੂੜੀ ਥੱਲੇ ਹਟਦੇ ਨਹੀਂ ਸੀਗੇ ਲੋਕ। ਆਹ ਦੁਕਾਨ ਡਿੱਗ ਪਈ ਹੈ ਨਾ। ਤਰਖਾਣ ਵਾਲਾ ਸ਼੍ਰੀ ਮੁਕਤਸਰ ਸਾਹਿਬ, 120 ਫੁੱਟ ਲੰਮਾ ਟਾਵਰ ਡਿੱਗਿਆ ਜੀ ਇੱਥੇ ਆ ਹਨੇਰੀ ਦੇ ਕਰਕੇ। ਥੱਲੇ ਰੂੜੀਆਂ ਲੱਗੀਆਂ ਹੋਈਆਂ ਸੀ, ਟਾਵਰ ਦੇ ਗਲਿਆ ਪਿਆ ਸੀ, ਪਰ ਕਿਸੇ ਮਹਿਕਮੇ ਨੇ ਕੋਈ ਦੇਖਿਆ ਨਹੀਂ ਆ ਕੇ। ਇਹ ਡਿੱਗਣਾ ਸੀ ਬਾਈ ਬੜੇ ਮੈਲੇ 'ਚ ਤੇ ਵੇਲ ਵੀ ਲੱਗੀ ਪਈ ਸੀ ਇੱਕ, ਰੂੜੀ ਥੱਲੇ ਹਟਦੇ ਨਹੀਂ ਸੀਗੇ ਲੋਕ। ਆਹ ਦੁਕਾਨ ਡਿੱਗ ਪਈ ਹੈ ਨਾ। ਤਰਖਾਣ ਵਾਲਾ ਸ਼੍ਰੀ ਮੁਕਤਸਰ ਸਾਹਿਬ, 120 ਫੁੱਟ ਲੰਮਾ ਟਾਵਰ ਡਿੱਗਿਆ ਜੀ ਇੱਥੇ ਆ ਹਨੇਰੀ ਦੇ ਕਰਕੇ। ਥੱਲੇ ਰੂੜੀਆਂ ਲੱਗੀਆਂ ਹੋਈਆਂ ਸੀ, ਟਾਵਰ ਦੇ ਗਲਿਆ ਪਿਆ ਸੀ, ਪਰ ਕਿਸੇ ਮਹਿਕਮੇ ਨੇ ਕੋਈ ਦੇਖਿਆ ਨਹੀਂ ਆ ਕੇ।